ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਤੁਹਾਡੇ ਸਾਹਮਣੇ ਅੱਜ ਫਿਰ ਤੋਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਤੇ ਆਓ ਹੁਣ ਆਪਾਂ ਸਾਡੀ ਅੱਜ ਵਾਲੀ ਵੀਡੀਓ ਤੇ ਸਾਂਝ ਪਾਉਂਦੇ ਹਾਂ। ਅੱਜ ਵਾਲੀ ਵੀਡੀਓ ਦਾ ਵਿਸ਼ਾ ਹੈ ਕਿ ਮੇਰੀਆਂ ਮਾਵਾਂ ਭੈਣਾਂ ਆਪਣੇ ਬੱਚਿਆਂ ਦੀ ਤੰਦਰੁਸਤੀ ਤੇ ਤਰੱਕੀ ਦੇ ਲਈ ਆਪਣੇ ਘਰ ਦੇ ਵਿੱਚ ਇਹ ਪਾਠ ਸ਼ੁਰੂ ਕਰ ਲੈਣ ਤੇ ਉਹਨਾਂ ਦੇ ਬੱਚਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਵਾਲੀ ਤਰੱਕੀ ਮਿਲਣੀ ਸ਼ੁਰੂ ਹੋ ਜਾਵੇਗੀ। ਵਿਸਾਖ ਦਾ ਮਹੀਨਾ ਸ਼ੁਰੂ ਹੋਣ ਜਾ ਰਿਹਾ ਹੈ। ਵਿਸਾਖ ਦਾ ਮਹੀਨਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੇਰੀਆਂ ਮਾਵਾਂ ਭੈਣਾਂ ਇਹ ਪਾਠ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਦੀ ਤਰੱਕੀ ਦੇ ਲਈ, ਆਪਣੇ ਪਤੀ ਦੀ ਤਰੱਕੀ ਦੇ ਲਈ, ਆਪਣੇ ਘਰ ਦੇ ਵਿੱਚ ਬਰਕਤ ਦੇ ਵਾਧੇ ਲਈ ਇਹ ਪਾਠ ਕਰਨਾ ਸ਼ੁਰੂ ਕਰ ਦੇਣ ਅਤੇ ਪੂਰਾ ਮਹੀਨਾ ਲਗਾਤਾਰ ਇਹ ਪਾਠ ਕਰਕੇ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜ਼ਰੂਰ ਕਰਿਆ ਕਰਨ। ਅਰਦਾਸ ਦੇ ਵਿੱਚ, ਬਾਣੀ ਦੇ ਵਿੱਚ ਇੰਨੀ ਕੁ ਤਾਕਤ ਹੈ ਕਿ ਜੇ ਸਾਡਾ ਆਪਣੇ ਗੁਰੂ ਜੀ ਦੇ ਉੱਤੇ ਭਰੋਸਾ ਪੱਕਾ ਹੋਵੇ, ਸੱਚੇ ਮਨੋਂ ਅਸੀਂ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੀਏ ਤਾਂ ਵਾਹਿਗੁਰੂ ਜੀ ਪ੍ਰਵਾਨ ਜ਼ਰੂਰ ਕਰਦੇ ਨੇ। ਤੇ ਆਓ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਆਪਣੇ ਬੱਚਿਆਂ ਦੀ ਤੰਦਰੁਸਤੀ, ਤਰੱਕੀ ਤੇ ਕਾਮਯਾਬੀ ਦੇ ਲਈ, ਘਰ ਦੇ ਵਿੱਚ ਬਰਕਤ ਦੇ ਲਈ, ਜਾਂ ਘਰ ਦੇ ਵਿੱਚ ਕੋਈ ਵੀ ਜੀ, ਪਤੀ, ਪੁੱਤ, ਭਰਾ ਤੁਹਾਡਾ ਮਾੜੇ ਰਾਹ ਤੁਰ ਪਿਆ ਤਾਂ ਤੁਸੀਂ ਉਹਨੂੰ ਗੁਰੂ ਚਰਨਾਂ ਦੇ ਨਾਲ ਕਿਸ ਤਰ੍ਹਾਂ ਜੋੜੋਗੇ, ਤਾਂ ਉਹਦੀ ਕਾਮਯਾਬੀ, ਤੰਦਰੁਸਤੀ, ਤਰੱਕੀ ਦੇ ਲਈ ਚਿੰਤਤ ਰਹਿੰਦੇ ਹੋ। ਤਾਂ ਚਿੰਤਾ ਕਰਨ ਦੀ ਬਜਾਏ ਉਹਦੇ ਲਈ ਪਾਠ ਕਰਨੇ ਸ਼ੁਰੂ ਕਰ ਦਿਓ। ਕਿਤੇ ਵੀ ਆਸੇ-ਪਾਸੇ ਜਾਣ ਦੀ ਬਜਾਏ ਆਪਣੇ ਘਰ ਦੇ ਵਿੱਚ ਬੈਠ ਕੇ ਨੇਮ ਦੇ ਨਾਲ ਇੱਕ ਪਾਠ ਕਰਨਾ ਸ਼ੁਰੂ ਕਰ ਦਿਓ। ਤੁਸੀਂ ਦੇਖਣਾ ਉਹਦੀ ਚੰਗੀ ਮੱਤ ਬੁੱਧ ਮੰਗਣੀ ਹੈ ਗੁਰੂ ਪਾਤਸ਼ਾਹ ਤੋਂ। ਆਪਾਂ ਅਕਸਰ ਕੀ ਕਰਦੇ ਹਾਂ ਕਿ ਸਾਡੇ ਬੱਚਿਆਂ ਨੂੰ ਆਪਾਂ ਜਦੋਂ ਗੁਰੂ ਅੱਗੇ ਅਰਦਾਸ ਕਰਦੇ ਹਾਂ, ਇਹ ਮੰਗਦੇ ਹਾਂ ਕਿ ਸਾਡੇ ਬੱਚਿਆਂ ਨੂੰ ਆਹ ਦਿੱਤਾ ਜਾਵੇ, ਸਾਡੇ ਬੱਚੇ ਦੀ ਇੱਥੇ ਤਰੱਕੀ ਹੋ ਜਾਵੇ, ਸਾਡੇ ਬੱਚੇ ਨੂੰ ਆਹ ਮਿਲ ਜਾਵੇ, ਸਾਡੇ ਪਤੀ ਨੂੰ ਇੱਦਾਂ ਤਰੱਕੀ ਮਿਲ ਜਾਵੇ, ਨੌਕਰੀ ਮਿਲ ਜਾਵੇ, ਕਾਮਯਾਬੀ ਮਿਲ ਜਾਵੇ, ਇਸ ਤਰ੍ਹਾਂ ਦੀ ਅਰਦਾਸ ਕਰਦੇ ਹਾਂ। ਪਰ ਬੱਚਿਆਂ ਦੇ ਲਈ ਗੁਰਬਾਣੀ ਦਾ ਜਦੋਂ ਆਪਾਂ ਪਾਠ ਕਰਦੇ ਹਾਂ ਨਾ, ਕਿਸੇ ਵੀ ਭੈਣ ਭਰਾ ਦੇ ਲਈ ਅਰਦਾਸ ਬੇਨਤੀ ਕਰਦੇ ਹਾਂ, ਤਾਂ ਅਸੀਂ ਵਾਹਿਗੁਰੂ ਜੀ ਤੋਂ ਸਿਰਫ ਅਸੀਂ ਇਹੀ ਮੰਗਣਾ ਕਿ ਵਾਹਿਗੁਰੂ ਜੀ ਉਹਨੂੰ ਮੱਤ ਬੁੱਧ ਬਖਸ਼ਿਓ, ਚੰਗੀ ਮੱਤ ਬਖਸ਼ਿਓ, ਗੁਰੂ ਦਾ ਗਿਆਨ ਬਖਸ਼ਿਓ, ਨਾਮ ਬਖਸ਼ਿਓ। ਜੇਕਰ ਤੁਸੀਂ ਇਹ ਮੰਗ ਲਿਆ ਨਾ, ਤਾਂ ਤੁਸੀਂ ਦੇਖਣਾ ਕਿ ਸੁੱਖ ਤੇ ਧਨ ਦੌਲਤ ਤੇ ਕਈ ਹੋਰ ਅਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਦੀ ਤੁਸੀਂ ਡਿਮਾਂਡ ਕਰ ਰਹੇ ਹੋ ਨਾ ਆਪਣੇ ਮਨ ਦੇ ਵਿੱਚ, ਉਹ ਤੁਹਾਡੇ ਬੱਚੇ ਤੇ ਪਤੀ ਦੇ ਅੱਗੇ ਪਿੱਛੇ ਘੁੰਮਦੀਆਂ ਫਿਰਨਗੀਆਂ। ਜੇਕਰ ਤੁਸੀਂ ਇਹ ਚੀਜ਼ਾਂ ਮੰਗਣੀਆਂ, ਚੰਗੀ ਮੱਤ ਬੁੱਧ ਮੰਗਣੀ ਹੈ, ਗੁਰੂ ਦਾ ਗਿਆਨ ਮੰਗਣਾ, ਗੁਰੂ ਦਾ ਨਾਮ ਮੰਗਣਾ, ਇਹ ਤਿੰਨ ਚੀਜ਼ਾਂ ਤੁਸੀਂ ਮਨ ਕਰੜਾ ਕਰਕੇ ਮੇਰੀਆਂ ਭੈਣਾਂ ਜਦੋਂ ਅਰਦਾਸ ਕਰਨਗੇ, ਤਿੰਨੇ ਚੀਜ਼ਾਂ ਮੰਗਣੀਆਂ, ਤੁਸੀਂ ਵੇਖਣਾ ਜਿਹੜੀ ਚੀਜ਼ ਲਈ ਤੁਸੀਂ ਪਾਠ ਕਰਨਾ ਸ਼ੁਰੂ ਕੀਤਾ ਸੀ ਨਾ, ਉਹ ਚੀਜ਼ ਆਪਣੇ ਆਪ ਤੁਹਾਡੇ ਬੱਚੇ, ਪਤੀ, ਭਰਾ ਦੇ ਅੱਗੇ ਪਿੱਛੇ ਤੁਰੀ ਫਿਰਨੀ ਹੈ। ਪਰ ਪਿਤਾ ਦੇ ਵੀ, ਜਿੰਨੇ ਵੀ ਤੁਹਾਡੇ ਰਿਸ਼ਤੇ ਆ ਨਾ, ਜਿਨ੍ਹਾਂ ਦੇ ਲਈ ਤੁਸੀਂ ਅਰਦਾਸ ਬੇਨਤੀ ਕੀਤੀ, ਉਹਨਾਂ ਅੱਗੇ ਸਾਰਿਆਂ ਦੇ ਅੱਗੇ ਪਿੱਛੇ ਉਹ ਜੋ ਚੀਜ਼ ਮੰਗਦੇ ਆ ਭੱਜੀ ਫਿਰਨੀ ਆ। ਜੇਕਰ ਤੁਸੀਂ ਇਹ ਤਿੰਨ ਚੀਜ਼ਾਂ ਮੰਗ ਲਈਆਂ, ਚੰਗੀ ਮੱਤ, ਗੁਰੂ ਦਾ ਗਿਆਨ, ਗੁਰੂ ਦਾ ਨਾਮ, ਅਰਦਾਸ ਦੇ ਵਿੱਚ ਇਹ ਤਿੰਨ ਚੀਜ਼ਾਂ ਮੰਗਣੀਆਂ, ਕਿਉਂਕਿ ਜੇਕਰ ਚੰਗੀ ਮੱਤ ਹੋਵੇਗੀ, ਗੁਰੂ ਦਾ ਗਿਆਨ ਨਾਲ ਹੋਵੇਗਾ, ਨਾਮ ਨਾਲ ਹੋਵੇਗਾ, ਤਾਂ ਦੁਨੀਆ ਦੀ ਕੋਈ ਅਜਿਹੀ ਸ਼ੈ ਨਹੀਂ ਜਿਹੜੀ ਤੁਹਾਨੂੰ ਨਾ ਮਿਲੇ। ਕਿਉਂਕਿ ਜੇਕਰ ਇਹ ਚੀਜ਼ਾਂ ਮਿਲ ਗਈਆਂ ਫਿਰ ਹੋਰ ਕੁਝ ਮੰਗਣ ਦੀ ਲੋੜ ਹੀ ਨਹੀਂ ਪੈਂਦੀ। ਵਾਹਿਗੁਰੂ ਦੀ ਕਿਰਪਾ ਦੇ ਨਾਲ ਸਭ ਦਾਤਾਂ ਆਪੇ ਹੀ ਮਗਰ ਮਗਰ ਤੁਰੀਆਂ ਫਿਰਨਗੀਆਂ। ਕਦੇ ਵੀ ਆਪਣੇ ਲਈ ਮੰਗੋ, ਆਪਣੇ ਬੱਚਿਆਂ ਦੇ ਲਈ ਮੰਗੋ, ਆਪਣੇ ਪਤੀ, ਪੁੱਤ, ਭਰਾ ਦੇ ਲਈ ਮੰਗੋ, ਚੰਗੀ ਮੱਤ ਬੁੱਧ ਮੰਗਣੀ ਆ, ਆਪਣੇ ਗੁਰੂ ਦਾ ਨਾਮ ਮੰਗਣਾ, ਗੁਰੂ ਸਾਹਿਬ ਦੀ ਕਿਰਪਾ। ਇਹੀ ਅਰਦਾਸ ਕਰਨੀ ਕਿ ਗੁਰੂ ਸਾਹਿਬ ਜੀ ਕਿਰਪਾ ਕਰੋ, ਸਾਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜੋ, ਆਪਣੇ ਮੇਰੇ ਬੱਚਿਆਂ ਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜੋ, ਆਪਣੇ ਚਰਨਾਂ ਦੇ ਵਿੱਚ ਥਾਂ ਦੇ ਦਿਓ। ਵਾਹਿਗੁਰੂ ਜੀ ਤਰਸ ਦੇ ਘਰ ਦੇ ਵਿੱਚ ਆ ਗਏ ਤਾਂ ਦੇਖਿਓ ਤੁਹਾਡੇ ਬਖਸ਼ਿਸ਼ ਦੇ ਖਾਤੇ ਵੀ ਬੜੀ ਛੇਤੀ ਖੁੱਲ੍ਹ ਜਾਣਗੇ ਸਾਡੇ ਲਈ। ਪਰ ਆਪਾਂ ਇਹ ਅਰਜ਼ੀਆਂ ਬੇਨਤੀਆਂ ਹਮੇਸ਼ਾ ਲਾਉਂਦੇ ਰਹਿਣਾ, ਭਾਵੇਂ ਕਿੰਨੇ ਵੀ ਲੇਟ ਕਿਉਂ ਨਾ ਵਾਹਿਗੁਰੂ ਜੀ ਸਾਡੇ ਉੱਤੇ ਬਖਸ਼ਿਸ਼ ਕਰਨ, ਪਰ ਅਸੀਂ ਅਰਜ਼ੀਆਂ ਬੇਨਤੀਆਂ ਦੇ ਵਿੱਚ ਇਹ ਤਿੰਨ ਚੀਜ਼ਾਂ ਜ਼ਰੂਰ ਬੋਲਣੀਆਂ ਕਿ ਸਾਡੇ ਪੁੱਤ ਨੂੰ ਚੰਗੀ ਮੱਤ, ਗੁਰੂ ਦਾ ਗਿਆਨ ਤੇ ਗੁਰੂ ਦਾ ਨਾਮ ਜ਼ਰੂਰ ਦਿਓ। ਗੁਰਬਾਣੀ ਦਾ ਪਾਠ ਕਰਕੇ, ਸ਼ਬਦ ਜਾਪ ਕਰਕੇ ਆਪਣੇ ਗੁਰੂ ਦੇ ਅੱਗੇ ਇਹੀ ਅਰਦਾਸਾਂ ਬੇਨਤੀਆਂ ਲਾਉਣੀਆਂ, ਕਿਉਂਕਿ ਗੁਰਬਾਣੀ ਦੇ ਵਿੱਚ ਬਹੁਤ ਤਾਕਤ ਹੈ। ਗੁਰਬਾਣੀ ਤਾਂ ਗੂੰਗਿਆਂ ਨੂੰ ਬੋਲਣ ਲਾ ਦਿੰਦੀ ਹੈ, ਮੰਦ ਬੁੱਧੀਆਂ ਨੂੰ ਅਕਲ ਦੇ ਦਿੰਦੀ ਹੈ। ਬਸ ਸਾਡਾ ਆਪਣੇ ਗੁਰੂ ਤੇ ਭਰੋਸਾ ਹੋਣਾ ਜ਼ਰੂਰੀ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਵਾਂਗੀ, ਸੱਚੀ ਘਟਨਾ ਹੀ ਲਾ ਲਓ, ਇੱਕ ਤਰ੍ਹਾਂ ਦੀ ਹੈ, ਸੱਚੀ ਘਟਨਾ ਹੈ, ਚਲੋ ਮੇਰੇ ਮੂੰਹ ਚੋਂ ਕਹਾਣੀ ਨਿਕਲ ਗਈ ਹੈ, ਉਹ ਸੁਣਾਵਾਂਗੀ ਜਿਸ ਤੋਂ ਤੁਹਾਨੂੰ ਵੀਡੀਓ ਦੇ ਬਾਰੇ ਹੋਰ ਡੀਪਲੀ ਪਤਾ ਲੱਗੇਗਾ। ਜਿਸ ਤਰ੍ਹਾਂ ਕਿ ਕਹਿੰਦੇ ਵੀ ਜਦੋਂ ਇਹ ਘਟਨਾ ਸੁਣਨ ਨੂੰ ਸਾਨੂੰ ਪਤਾ ਲੱਗਿਆ ਨਾ, ਤਾਂ ਮਤਲਬ ਮੈਨੂੰ ਪਤਾ ਲੱਗਿਆ, ਉਦੋਂ ਇਹ ਪਤਾ ਲੱਗਿਆ ਕਿ ਗੁਰਬਾਣੀ ਦੇ ਵਿੱਚ ਕਿੰਨੀ ਕੁ power ਹੈ, ਕਿੰਨੀ ਕੁ ਤਾਕਤ ਹੈ। ਬਾਕੀ ਗੱਲ ਦਾ ਪਤਾ ਲੱਗਿਆ ਕਿ ਜਿਹੜੀ ਸਾਡੀ ਸੰਗਤ ਹੈ ਨਾ, ਉਹਦਾ ਸਾਡੇ ਤੇ ਬਹੁਤ ਪ੍ਰਭਾਵ ਪੈਂਦਾ, ਭਾਵੇਂ ਉਹ ਸੰਗਤ ਚੰਗੀ ਹੈ, ਭਾਵੇਂ ਉਹ ਸਾਡੀ ਸੰਗਤ ਮਾੜੀ ਹੈ। ਜਦੋਂ ਅਸੀਂ ਚੰਗੀ ਸੰਗਤ ਕਰਦੇ ਹਾਂ ਤੇ ਸਾਡਾ ਜੀਵਨ ਸਾਰਾ ਪੂਰੀ ਤਰ੍ਹਾਂ ਬਦਲ ਜਾਂਦਾ। ਜਦੋਂ ਅਸੀਂ ਮਾੜੀ ਸੰਗਤ ਕਰਦੇ ਹਾਂ ਨਾ, ਜੇਕਰ ਅਸੀਂ ਕੋਈ ਚੰਗਾ ਪੁੰਨ ਵੀ ਕੀਤਾ, ਉਹ ਵੀ ਅਸੀਂ ਗਵਾ ਬੈਠਦੇ ਹਾਂ। ਆਓ ਹੁਣ ਆਪਾਂ ਉਹ ਸੱਚੀ ਘਟਨਾ ਸੁਣਾਉਣ ਲੱਗੇ ਹਾਂ। ਕਹਿੰਦੇ ਇੱਕ ਪਰਿਵਾਰ ਦੇ ਵਿੱਚ ਇੱਕ ਬੱਚਾ ਸੀ ਜਿਹਨੇ ਜਨਮ ਲਿਆ। ਉਹ ਬੱਚਾ ਨਾ ਜਨਮ ਤੋਂ ਹੀ ਕੁਝ ਬੋਲਦਾ ਨਹੀਂ ਸੀ, ਨਾ ਹੀ ਕੁਝ ਸੁਣਦਾ ਸੀ। ਸੌਰੀ, ਬੋਲਣਾ ਤਾਂ ਚਲੋ ਲੇਟ ਹੀ ਲੱਗਦਾ, ਬਟ ਉਹ ਬੋਲਣ ਵੀ ਨਹੀਂ ਸੀ ਲੱਗਾ ਆਪਣੀ ਉਮਰ ਦੇ ਹਿਸਾਬ ਦੇ ਨਾਲ, ਸੁਣਦਾ ਵੀ ਨਹੀਂ ਸੀ। ਜਿਉਂ-ਜਿਉਂ ਵੱਡਾ ਹੋਣਾ ਸ਼ੁਰੂ ਹੋਇਆ ਤੇ ਕਹਿੰਦੇ ਵੀ ਮਾਂ-ਬਾਪ ਨੂੰ ਉਹਦੀ ਟੈਨਸ਼ਨ ਹੋਣ ਲੱਗੀ ਵੀ ਇਹ ਆਮ ਬੱਚਿਆਂ ਵਰਗਾ ਨਹੀਂ ਹੈ। ਤੇ ਉਹ ਬੱਚਾ ਇੰਝ ਜਾਪਦਾ ਸੀ ਜਿਸ ਤਰ੍ਹਾਂ ਕਿ ਉਹਦੀ ਬੁੱਧੀ ਵੀ ਬਹੁਤ ਘੱਟ ਸੀ, ਉਹ ਚੰਗੀ ਤਰ੍ਹਾਂ ਬੋਲ ਨਹੀਂ ਸੀ ਸਕਦਾ ਤੇ ਸੁਣ ਵੀ ਨਹੀਂ ਸੀ ਸਕਦਾ। ਉਹ ਪਰਿਵਾਰ ਦੇ ਜੀ ਕਮਾਈ ਵਾਲੇ ਸੰਤ ਮਹਾਂਪੁਰਖਾਂ ਜੀ ਕੋਲੇ ਗਏ ਤੇ ਉਹਨਾਂ ਨੇ ਫੈਸਲਾ ਕੀਤਾ ਕਿ ਕਿਉਂ ਨਾ ਅਸੀਂ ਇਹ ਬੱਚੇ ਨੂੰ ਮਹਾਂਪੁਰਖਾਂ ਦੇ ਕੋਲ ਛੱਡ ਆਈਏ।
ਤੇ ਜਦੋਂ ਮਹਾਂਪੁਰਖਾਂ ਨੂੰ ਜਾ ਕੇ ਆਪਣੇ ਬੱਚੇ ਦੀ ਸਾਰੀ ਦਸ਼ਾ ਦੱਸੀ ਤੇ ਮਹਾਂਪੁਰਖਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਉਹਨਾਂ ਨੇ ਵੀ ਉਹਨਾਂ ਮਾਂ-ਬਾਪ ਦੇ ਮਨ ਦੀ ਦਸ਼ਾ ਸਮਝ ਲਈ ਕਿ ਬੱਚਾ ਇਹਨਾਂ ਨੂੰ ਸੰਭਾਲਿਆ ਨਹੀਂ ਜਾ ਰਿਹਾ। ਤਾਂ ਮਹਾਂਪੁਰਖਾਂ ਨੇ ਵੀ ਉਹ ਬੱਚੇ ਨੂੰ ਆਪਣੇ ਕੋਲ ਰੱਖ ਲਿਆ। ਤੇ ਹੁਣ ਹਰ ਰੋਜ਼ ਮਹਾਂਪੁਰਖ ਜੀ ਕੀ ਕਰਦੇ ਕਿ ਉਹ ਬੱਚੇ ਦੇ ਕੰਨਾਂ ਦੇ ਵਿੱਚ ਗੁਰਬਾਣੀ ਦਾ ਪਾਠ ਪਾਇਆ ਕਰਦੇ। ਜਦੋਂ ਪਾਠ ਕਰਨਾ ਨਾ, ਕਈ ਵਾਰ ਇੱਕ ਬੰਦੇ ਦੀ ਐਸੀ ਡਿਊਟੀ ਲਾਤੀ ਇੱਕ ਸੰਗਤ ਦੇ ਵਿੱਚ ਬੰਦੇ ਦੀ ਕਿ ਉਸ ਦੇ ਕੰਨਾਂ ਦੇ ਵਿੱਚ ਹਰ ਰੋਜ਼ ਗੁਰਬਾਣੀ ਦਾ ਪਾਠ ਬੋਲਿਆ ਕਰਨਾ, ਭਾਵੇਂ ਉਸ ਨੂੰ ਸੁਣਦਾ ਹੀ ਨਹੀਂ ਸੀ। ਕਹਿੰਦੇ ਇਸ ਤਰ੍ਹਾਂ ਬੱਚੇ ਦੇ ਕੁਝ ਦਿਨ ਲੰਘੇ, ਹੌਲੀ ਹੌਲੀ ਉਹ ਬੱਚੇ ਦੇ ਜਦੋਂ ਡੇਲੀ ਸਵੇਰੇ ਸ਼ਾਮ ਕਹਿੰਦੇ ਗੁਰਬਾਣੀ ਉਹਦੇ ਕੰਨਾਂ ਵਿੱਚ ਜਾਣ ਲੱਗੀ ਨਾ, ਇੱਕ ਦਿਨ ਅਚਾਨਕ ਕਹਿੰਦੇ ਉਹ ਬੱਚੇ ਨੇ ਭੱਜ ਕੇ ਦੌੜ ਕੇ ਆਣ ਕੇ ਮਹਾਂਪੁਰਖਾਂ ਨੂੰ ਕਿਹਾ ਕਿ ਮਹਾਂਪੁਰਖੋ ਜੀ, ਮੈਨੂੰ ਸੁਣਨਾ ਸ਼ੁਰੂ ਹੋ ਗਿਆ। ਕਹਿੰਦੇ ਜਦੋਂ ਮਹਾਂਪੁਰਖਾਂ ਨੇ ਕਿਹਾ ਕਿ ਇਹਨੂੰ ਸੁਣਨਾ ਸ਼ੁਰੂ ਹੋ ਗਿਆ ਤੇ ਉਹਨਾਂ ਨੇ ਕਿਹਾ ਕਿ ਗੁਰਬਾਣੀ ਦੇ ਵਿੱਚ ਬਹੁਤ ਵੱਡੀ ਤਾਕਤ ਹੈ, ਗੁਰਬਾਣੀ ਗੁੰਗਿਆਂ ਨੂੰ ਵੀ ਬੋਲਣ ਲਾ ਦਿੰਦੀ ਹੈ। ਇਹਨੂੰ ਤਾਂ ਸਿਰਫ ਸੁਣਦਾ ਨਹੀਂ ਸੀ, ਕਿਉਂਕਿ ਹਰ ਰੋਜ਼ ਉਹਦੇ ਕੰਨ ਦੇ ਵਿੱਚ ਗੁਰਬਾਣੀ ਦੀ ਇੱਕ ਤੁਕ ਜਾਂਦੀ ਸੀ ਜਾਂ ਇੱਕ ਸ਼ਬਦ ਜਾਂਦਾ ਸੀ ਤੇ ਉਸ ਸ਼ਬਦ ਨੂੰ ਉਹਦੇ ਵਿੱਚ ਸੁਣਨ ਦੀ ਸਮਰੱਥਾ ਨਹੀਂ, ਪਰ ਫਿਰ ਵੀ ਕਿਤੇ ਨਾ ਕਿਤੇ ਗੁਰੂ ਨੇ ਉਸ ਨੂੰ ਸੁਣਨ ਦੀ ਸਮਰੱਥਾ ਦੇ ਦਿੱਤੀ। ਤੇ ਫਿਰ ਇਸ ਤੋਂ ਬਾਅਦ ਹੌਲੀ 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 ਜਦੋਂ ਉਹ ਆਪ ਵਾਹਿਗੁਰੂ ਦਾ ਨਾਮ ਜਪਣ ਲੱਗਾ, ਵਾਹਿਗੁਰੂ ਵਾਹਿਗੁਰੂ ਮੰਤਰ ਕਰਨ ਲੱਗਾ, ਤਾਂ ਕਹਿੰਦੇ ਵੀ ਇੱਕ ਦਿਨ ਉਹਨੇ ਫਿਰ ਮਹਾਂਪੁਰਖਾਂ ਜੀ ਕੋਲ ਆਣ ਕੇ ਭੱਜ ਕੇ ਕਿਹਾ ਕਿ ਮਹਾਂਪੁਰਖੋ ਜੀ, ਮੈਨੂੰ ਵਾਹਿਗੁਰੂ ਮੰਤਰ ਬੜਾ ਸੁਣਦਾ ਹੈ। ਤਾਂ ਮਹਾਂਪੁਰਖ ਜੀ ਸਮਝ ਗਏ ਕਿ ਇਸ ਦੀ ਲਿਵ ਧੁਰ ਦਰਗਾਹ ਤੱਕ ਲੱਗ ਗਈ ਹੈ, ਕਿਉਂਕਿ ਇਸ ਦੇ ਕੰਨਾਂ ਦੇ ਵਿੱਚ ਗੁਰਬਾਣੀ ਦਾ ਪਾਠ ਚੱਲਣਾ ਸ਼ੁਰੂ ਹੋ ਗਿਆ। ਹੌਲੀ ਹੌਲੀ ਕਹਿੰਦੇ ਉਹਦੀ ਤਬੀਅਤ ਬਿਲਕੁਲ ਸੁਧਰ ਗਈ, ਇਹ ਬੱਚਾ ਠੀਕ ਹੋਣਾ ਸ਼ੁਰੂ ਹੋ ਗਿਆ। ਹੁਣ ਇਹਨੂੰ ਨਾਮ ਜਪਣ ਨਾਲ ਸੁਣਨਾ ਬਹੁਤ ਚੰਗਾ ਲੱਗਣ ਲੱਗਾ। ਜਦੋਂ ਇੱਦਾਂ ਚੰਗਾ ਲੱਗਣ ਲੱਗਾ ਨਾ, ਤੇ ਉਹਦੀ ਲਿਵ ਪੂਰੀ ਪਰਮਾਤਮਾ ਦੇ ਨਾਲ ਲੱਗ ਗਈ। ਤੇ ਹੁਣ ਉਹ ਚੁਸਤ ਤੇ ਚਲਾਕੀ, ਇੱਦਾਂ ਛਲ ਕਪਟ ਉਹਦੇ ਵਿੱਚ ਕੁਛ ਨਹੀਂ ਸੀਗਾ, ਬਿਲਕੁਲ ਗੁਰੂ ਦੇ ਰੂਪ ਹੀ ਬਣ ਚੁੱਕਾ ਸੀ। ਇਸੇ ਤਰ੍ਹਾਂ ਕਹਿੰਦੇ ਜਦੋਂ ਉਹਨੇ ਮਹਾਂਪੁਰਖਾਂ ਦੇ ਕੋਲ ਭੱਜਾ ਭੱਜਾ ਆਣ ਕੇ ਦੱਸਿਆ ਸੀ ਨਾ ਵੀ ਮਹਾਂਪੁਰਖ ਜੀ, ਮੇਰੇ ਕੰਨਾਂ ਦੇ ਵਿੱਚ ਵਾਹਿਗੁਰੂ ਸ਼ਬਦ ਮੈਨੂੰ ਸੁਣਾਈ ਦਿੰਦਾ, ਤਾਂ ਮਹਾਂਪੁਰਖ ਜੀ ਵੀ ਸਮਝ ਗਏ ਸੀ ਕਿ ਇਹ ਉੱਚੀ ਅਵਸਥਾ ਵਿੱਚ ਆ ਗਿਆ, ਜਿਸ ਅਵਸਥਾ ਨੂੰ ਕਈ ਰਿਸ਼ੀ ਮੁਨੀ ਮਹਾਂਪੁਰਖ ਤਰਸਦੇ ਨੇ, ਉਹ ਅਵਸਥਾ ਦੇ ਵਿੱਚ ਉਹ ਬੱਚਾ ਆ ਗਿਆ ਸੀ। ਤਾਕਤ ਕਿਸ ਦੀ ਸੀ? ਗੁਰਬਾਣੀ ਦੀ, ਕਿਉਂਕਿ ਉਸ ਬੱਚੇ ਦੇ ਕੰਨਾਂ ਦੇ ਵਿੱਚ ਹਰ ਰੋਜ਼ ਗੁਰਬਾਣੀ ਦਾ ਸ਼ਬਦ ਵਾਹਿਗੁਰੂ ਉਹਦੇ ਕੰਨਾਂ ਦੇ ਵਿੱਚ ਬੋਲਿਆ ਜਾਂਦਾ ਸੀ, ਜਿਸ ਕਰਕੇ ਉਸ ਬੱਚੇ ਨੂੰ ਉਹ ਰਿਸ਼ੀਆਂ ਮੁਨੀਆਂ ਦੀ ਤਾਕਤ ਮਿਲ ਗਈ, ਜਿਹੜੇ ਰਿਸ਼ੀ ਮੁਨੀ ਵੀ ਕਈ ਵਾਰ ਤਰਸਦੇ ਹੁੰਦੇ ਸੀ। ਇਸ ਤਰ੍ਹਾਂ ਕਹਿੰਦੇ ਉਹ ਬੱਚੇ ਨੂੰ ਮਹਾਂਪੁਰਖਾਂ ਨੇ ਕਿਹਾ ਕਿ ਕੋਈ ਗੱਲ ਨਹੀਂ ਪੁੱਤਰ, ਇਸ ਤਰ੍ਹਾਂ ਨਾਮ ਜਪਿਆ ਕਰ। ਕਹਿੰਦੇ ਉਹਨੇ ਨਾ ਨਾਮ ਜਪਦੇ ਰਹਿਣਾ। ਪਰ ਇੱਕ ਦਿਨ ਕਹਿੰਦੇ ਵੀ ਉਹਦਾ ਪਰਿਵਾਰ ਫਿਰ ਤੋਂ ਵਾਪਸ ਆਇਆ ਤੇ ਉਸਦਾ ਪਰਿਵਾਰ ਉਸ ਨੂੰ ਵਾਪਸ ਲੈਣ ਲਈ ਘਰ ਜਾਣ ਲਈ ਮਹਾਂਪੁਰਖਾਂ ਨੂੰ ਕਹਿਣ ਲੱਗੇ ਕਿ ਅਸੀਂ ਇਸ ਨੂੰ ਘਰ ਲੈ ਕੇ ਜਾਣਾ। ਤਾਂ ਮਹਾਂਪੁਰਖ ਜੀ ਕਹਿੰਦੇ ਕਿ ਨਹੀਂ, ਤੁਸੀਂ ਜੇਕਰ ਇਹਨੂੰ ਇੱਥੋਂ ਲੈ ਗਏ ਤਾਂ ਇਹਦਾ ਮਾਹੌਲ ਚੇਂਜ ਹੋ ਜਾਣਾ, ਤਾਂ ਇਸ ਦੇ ਉੱਤੇ ਬਹੁਤ ਜ਼ਿਆਦਾ ਮਤਲਬ ਮਾੜਾ ਇਫੈਕਟ ਪੈਣਾ, ਮਾੜਾ ਪ੍ਰਭਾਵ ਪੈਣਾ। ਪਰ ਉਸ ਦੀ ਜਿਹੜੀ ਮਾਂ ਸੀ, ਉਹਨੇ ਬੜੀਆਂ ਦਲੀਲਾਂ ਦਿੱਤੀਆਂ ਮਹਾਂਪੁਰਖ ਜੀ ਨੂੰ। ਕਹਿੰਦੇ ਕਿ ਕੋਈ ਗੱਲ ਨਹੀਂ, ਸਾਡਾ ਇੱਕ ਬੱਚਾ ਇੱਕੋ ਇੱਕ, ਜੇਕਰ ਹੁਣ ਇਹ ਠੀਕ ਹੋ ਗਿਆ ਤਾਂ ਇਸ ਨੂੰ ਅਸੀਂ ਆਪਣੇ ਨਾਲ ਲਿਜਾਣਾ ਚਾਹੁੰਦੇ ਹਾਂ। ਹੁਣ ਇਹ ਠੀਕ ਹੋ ਗਿਆ, ਇਸ ਨੂੰ ਅਸੀਂ ਆਪਣੇ ਕੋਲ ਰੱਖਾਂਗੇ, ਅਸੀਂ ਇਸ ਨੂੰ ਨਾਮ ਵੀ ਜਪਾਵਾਂਗੇ, ਜਿਸ ਤਰ੍ਹਾਂ ਤੁਸੀਂ ਰੱਖਦੇ ਸੀ ਉਸੇ ਤਰ੍ਹਾਂ ਜਪਾਂਗੇ। ਪਰ ਮਹਾਂਪੁਰਖ ਜੀ ਕਹਿੰਦੇ ਕਿ ਹੁਣ ਇਸ ਦੀ ਰੂਹ ਦੀ ਖੁਰਾਕ ਸਿਰਫ ਨਾਮ ਜਪਣੀ ਹੋ ਗਈ ਹੈ। ਪਰ ਕਹਿੰਦੇ ਮਾੜੀ ਕਿਸਮਤ ਦੇ ਨਾਲ ਉਹਨੂੰ ਇੱਕ ਮਾੜੀ ਆਦਤ ਵੀ ਪੈ ਗਈ ਜਦੋਂ ਉਹਦਾ ਪਰਿਵਾਰ ਉਹਨਾਂ ਨਾਲ ਲੈ ਕੇ ਗਿਆ। ਕਿਵੇਂ ਨਾ ਕਿਵੇਂ ਮਹਾਂਪੁਰਖਾਂ ਦੇ ਨਾਲ ਜਿੱਦ ਬਹਿਸ ਕਰਕੇ ਉਹਦਾ ਪਰਿਵਾਰ ਉਸ ਬੱਚੇ ਨੂੰ ਨਾਲ ਲੈ ਗਿਆ। ਉੱਥੇ ਜਾ ਕੇ ਉਹਨੂੰ ਇੱਕ ਮਾੜੀ ਕਿਸਮਤ ਦੇ ਨਾਲ ਇੱਕ ਮਾੜੀ ਆਦਤ ਪੈ ਗਈ। ਉਹਨਾਂ ਦੇ ਘਰ ਦੇ ਵਿੱਚ ਨਾ ਇੱਕ ਟੀਵੀ ਸੀ ਜਿਹੜਾ ਉਹਦੇ ਪਰਿਵਾਰ ਨੇ ਲਿਆਂਦਾ ਸੀ। ਉਹ ਟੀਵੀ ਦੇ ਕੋਲ ਜਾ ਕੇ ਉਹ 1 ਘੰਟਾ ਬੈਠਿਆ, ਦੂਸਰੇ ਦਿਨ 2 ਘੰਟੇ ਬੈਠਿਆ। ਇਸ ਤਰ੍ਹਾਂ ਉਹਨੇ ਹੌਲੀ ਹੌਲੀ ਕਹਿੰਦੇ ਸਵੇਰ ਤੋਂ ਸ਼ਾਮਾਂ ਤੱਕ ਟੀਵੀ ਦੇਖਣਾ ਸ਼ੁਰੂ ਕਰ ਦਿੱਤਾ। ਪੂਰੇ ਦਿਨ ਦੇ ਵਿੱਚ ਉਹਨੇ ਟੀਵੀ ਦੇਖਿਆ ਕਰਨਾ। ਇਸ ਤਰ੍ਹਾਂ ਉਹਨੇ ਸਾਰਾ ਦਿਨ ਇੰਤਜ਼ਾਰ ਕਰਦੇ ਰਿਹਾ ਕਰਨਾ ਵੀ ਆਹ ਮਤਲਬ ਉਹਦੇ ਵਿੱਚ ਇਸ ਟਾਈਮ ਇਹ ਆਉਣਾ, ਉਸ ਟਾਈਮ ਇਹ ਆਉਣਾ। ਇਸ ਤਰ੍ਹਾਂ ਉਹਨੇ ਪ੍ਰੋਗਰਾਮ ਦੇਖਣੇ ਸ਼ੁਰੂ ਕਰ ਦਿੱਤੇ। ਇਹਦੇ ਉੱਤੇ ਨਾ ਉਸ ਪ੍ਰੋਗਰਾਮ ਦਾ ਇੰਨਾ ਅਸਰ ਹੋਇਆ ਕਿ ਗੁਰੂ ਚਰਨਾਂ ਵੱਲੋਂ ਉਹਦਾ ਧਿਆਨ ਬਿਲਕੁਲ ਹਟ ਗਿਆ, ਬਸ ਉਹ ਪਰਮਾਤਮਾ ਤੋਂ ਦੂਰ ਹੀ ਹੋ ਗਿਆ। ਪਰ ਹੁਣ ਉਹਦੇ ਜਿਹੜੇ ਹਾਲਾਤ ਸੀ ਨਾ ਪਹਿਲਾਂ ਵਰਗੇ ਹੋਣੇ ਸ਼ੁਰੂ ਹੋ ਗਏ, ਉਸ ਨੂੰ ਸੁਣਨਾ ਦੇਖਣਾ ਬੰਦ ਹੋ ਗਿਆ ਤੇ ਉਹ ਇੱਕ ਤਰ੍ਹਾਂ ਮੰਦ ਬੁੱਧੀ ਜਿਹਾ ਫੇਰ ਹੋ ਗਿਆ। ਤੇ ਜਿਹੜੇ ਉਹਦੇ ਮਾਂ-ਬਾਪ ਸੀ ਫੇਰ ਬੜੇ ਫਿਕਰਮੰਦ ਹੋਏ ਕਿ ਅਸੀਂ ਮਹਾਂਪੁਰਖਾਂ ਕੋਲ ਇਸ ਨੂੰ ਲੈ ਕੇ ਤਾਂ ਬੜਾ ਚੰਗਾ ਭਲਾ ਲੈ ਕੇ ਆਏ ਸੀ, ਪਰ ਇੱਥੇ ਆਣ ਕੇ ਫੇਰ ਇਹਨੂੰ ਕੋਈ ਮਤਲਬ ਇੱਦਾਂ ਦੀ ਪ੍ਰੋਬਲਮ ਹੋ ਗਈ ਹੈ। ਤੇ ਉਹ ਮਹਾਂਪੁਰਖਾਂ ਕੋਲੇ ਫੇਰ ਛੱਡਣ ਚਲੇ ਗਏ। ਤਾਂ ਉਹਨਾਂ ਨੇ ਜਾ ਕੇ ਕਿਹਾ ਕਿ ਮਹਾਂਪੁਰਖ, ਇਹ ਤਾਂ ਘਰ ਜਾ ਕੇ ਬਿਮਾਰ ਹੋ ਗਿਆ। ਮਹਾਂਪੁਰਖਾਂ ਨੇ ਸਾਰੀ ਗੱਲਬਾਤ ਪੁੱਛੀ ਵੀ ਕੀ ਹੋਇਆ। ਉਹਨਾਂ ਨੇ ਕਿਹਾ ਕਿ ਇਹ ਤਾਂ ਕਿਤੇ ਬਾਹਰ ਵੀ ਨਹੀਂ ਸੀ ਜਾਂਦਾ, ਸਾਡੇ ਘਰ ਦੇ ਵਿੱਚ ਇੱਕ ਟੀਵੀ ਸੀ ਜਿਹਨੂੰ ਇਹ ਸਾਰਾ ਦਿਨ ਦੇਖਦਾ ਰਹਿੰਦਾ ਸੀ। ਉਸ ਟੀਵੀ ਦੇ ਵਿੱਚ ਬੰਦੇ ਤੁਰਦੇ ਫਿਰਦੇ ਸੀ ਤੇ ਉਹ ਗੱਲਾਂ ਕਰਦੇ ਸੀ ਤੇ ਉਹ ਇਹੀ ਉਹ ਦੇਖੀ ਜਾਂਦਾ ਸੀ। ਮਹਾਂਪੁਰਖਾਂ ਨੇ ਕਿਹਾ ਕਿ ਪੁੱਤਰ, ਉਹ ਡੱਬਾ ਆਪਣੇ ਲਈ ਨਹੀਂ ਬਣਿਆ ਉਸ ਬੱਚੇ ਨੂੰ, ਆਪਾਂ ਇੱਥੇ ਨਾਮ ਜਪਣਾ ਹੈ। ਮਹਾਂਪੁਰਖਾਂ ਨੇ ਪੁੱਛਿਆ ਕਿ ਪੁੱਤਰ, ਤੈਨੂੰ ਹੁਣ ਉਹ ਸ਼ਬਦ ਸੁਣਾਈ ਦਿੰਦਾ ਹੈ ਜਿਹੜਾ ਪਹਿਲਾਂ ਸੁਣਾਈ ਦਿੰਦਾ ਸੀ? ਤਾਂ ਬੱਚੇ ਨੇ ਕਿਹਾ ਕਿ ਉਹ ਸ਼ਬਦ ਮੈਨੂੰ ਹੁਣ ਸੁਣਾਈ ਨਹੀਂ ਦਿੰਦਾ, ਪਰ ਮੈਨੂੰ ਉਹ ਡੱਬਾ ਚਾਹੀਦਾ ਜਿਹਦੇ ਵਿੱਚ ਬੰਦੇ ਤੁਰੇ ਫਿਰਦੇ ਸੀ ਤੇ ਮੈਂ ਉਹ ਵੇਖਣਾ। ਹੁਣ ਉਹ ਬੱਚਾ ਨਾ ਉਸ ਜਿੱਦ ਤੇ ਰੁਕਿਆ ਰਿਹਾ। ਮਹਾਂਪੁਰਖਾਂ ਜੀ ਨੇ ਕਿਹਾ ਕਿ ਪੁੱਤਰ, ਤੂੰ ਉਹ ਡੱਬਾ ਨਹੀਂ ਦੇਖ ਸਕਦਾ। ਮਹਾਂਪੁਰਖਾਂ ਨੇ ਫਿਰ ਉਸ ਨੂੰ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ। ਤਾਂ ਇਹਦਾ ਉਸ ਡੱਬੇ ਵੱਲੋਂ ਹੌਲੀ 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 ਧਿਆਨ ਹਟਣਾ ਸ਼ੁਰੂ ਹੋ ਗਿਆ।
ਇਹ ਘਟਨਾ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਹੈ ਕਿਉਂਕਿ ਜਿਹੜੀਆਂ ਸਾਡੇ ਉੱਤੇ ਮਾੜੀ ਸੰਗਤ ਦਾ ਕਿੰਨਾ ਪ੍ਰਭਾਵ ਪੈਂਦਾ, ਸਾਡੇ ਬੱਚੇ ਤੇ ਮਾੜੀ ਸੰਗਤ ਦਾ ਕਿੰਨਾ ਪ੍ਰਭਾਵ ਪੈਂਦਾ। ਜਦੋਂ ਸੰਗਤ ਦੇ ਵਿੱਚ ਰਹਿੰਦਾ ਸੀ, ਨਾਮ ਜਪਦਾ ਸੀ, ਬਾਣੀ ਪੜ੍ਹਦਾ ਸੀ, ਸੁਣਦਾ ਸੀ, ਗੁਰੂ ਸਾਹਿਬ ਦੀ ਕਿੰਨੀ ਵੱਡੀ ਬਖਸ਼ਿਸ਼ ਸੀ ਹਾਸਲ ਕਰ ਲਈ ਉਸ ਬੱਚੇ ਨੇ ਕਿ ਉਸ ਨੂੰ ਗੁਰੂ ਦਾ ਸ਼ਬਦ ਕੰਨਾਂ ਦੇ ਵਿੱਚ ਸੁਣਾਈ ਦੇਣਾ ਸ਼ੁਰੂ ਹੋ ਗਿਆ। ਪਰ ਜਦੋਂ ਉਹ ਘਰ ਦੇ ਵਿੱਚ ਗਿਆ ਤੇ ਉਹ ਟੀਵੀ ਦੇਖਣਾ ਸ਼ੁਰੂ ਕੀਤਾ, ਕਈ ਕਈ ਘੰਟੇ ਉਹਨੇ ਪ੍ਰੋਗਰਾਮ ਦੇਖਣੇ ਸ਼ੁਰੂ ਕਰ ਦਿੱਤੇ ਤੇ ਉਸ ਦੇ ਉੱਤੇ ਇੰਨਾ ਅਸਰ ਹੋਇਆ ਕਿ ਉਹ ਫਿਰ ਤੋਂ ਉਹਦਾ ਬੇੜਾ ਗਰਕ ਹੋ ਗਿਆ ਬੱਚੇ ਦਾ। ਆਪਣੇ ਕੋਲ ਕਹਿੰਦਾ 24 ਘੰਟੇ ਨੇ, 24 ਘੰਟਿਆਂ ਦੇ ਵਿੱਚ ਸਾਨੂੰ ਆਪਣੇ ਬੱਚਿਆਂ ਨੂੰ ਗੁਰੂ ਦੇ ਨਾਲ ਜੋੜਨਾ ਚਾਹੀਦਾ। ਇਹ ਨਹੀਂ ਕਿ 24-24 ਘੰਟੇ ਅਸੀਂ ਆਪਣੇ ਬੱਚਿਆਂ ਨੂੰ ਮੋਬਾਇਲ ਦੇ ਛੱਡੀਏ, ਟੀਵੀ ਦੇ ਛੱਡੀਏ, ਟੀਵੀ 'ਤੇ ਹੀ ਅੱਗੇ ਬਿਠਾ ਛੱਡੀਏ। ਇਹਨਾਂ ਚੀਜ਼ਾਂ ਨੂੰ ਸਾਨੂੰ ਬੱਚਿਆਂ ਤੋਂ ਦੂਰ ਰੱਖਣਾ ਚਾਹੀਦਾ। ਮਹਾਂਪੁਰਖ ਜੀ ਇੱਥੇ ਕੱਚ ਦੇ ਗਲਾਸ ਦੀ ਉਦਾਹਰਨ ਦੇ ਕੇ ਸਮਝਾਉਂਦੇ ਨੇ, ਕਹਿੰਦੇ ਸਾਡੇ ਹੱਥ ਵਿੱਚ ਕੱਚ ਦਾ ਗਲਾਸ ਹੈ, ਉਸੇ ਕੱਚ ਦੇ ਗਲਾਸ ਦੇ ਵਿੱਚ ਦੁੱਧ ਵੀ ਪਾ ਸਕਦੇ ਹਾਂ ਤੇ ਉਹਦੇ ਵਿੱਚ ਸ਼ਰਾਬ ਵੀ ਪਾ ਸਕਦੇ। ਇਹ ਸਾਡੇ ਤੇ ਡਿਪੈਂਡ ਹੈ ਕਿ ਅਸੀਂ ਦੁੱਧ ਪੀਣਾ ਜਾਂ ਸ਼ਰਾਬ ਪੀਣੀ ਹੈ। ਉਸੇ ਹੀ ਤਰ੍ਹਾਂ ਸਾਡੇ ਹੱਥ ਦੇ ਵਿੱਚ ਫੜਿਆ ਹੋਇਆ ਮੋਬਾਈਲ ਹੈ, ਇਹ ਸਾਡੇ ਤੇ ਡਿਪੈਂਡ ਹੈ ਕਿ ਅਸੀਂ ਉਹਦੇ ਵਿੱਚ ਮਾੜੀਆਂ ਚੀਜ਼ਾਂ ਦੇਖਣੀਆਂ ਜਾਂ ਚੰਗੀਆਂ, ਕਿਉਂਕਿ ਮੋਬਾਈਲ ਦੇ ਵਿੱਚ ਸਭ ਕੁਝ ਆਉਂਦਾ, ਗੁਰਬਾਣੀ ਵੀ ਆਉਂਦੀ ਹੈ, ਮਾੜੀਆਂ ਚੀਜ਼ਾਂ ਵੀ ਆਉਂਦੀਆਂ ਨੇ, ਪਰ ਉਹ ਸਾਡੇ ਤੇ ਡਿਪੈਂਡ ਆ ਕਿ ਅਸੀਂ ਬੱਚੇ ਨੂੰ ਮੋਬਾਈਲ ਦੇ ਵਿੱਚ ਕੀ ਦੇਖਣ ਨੂੰ ਦੇਣਾ, ਕੀ ਦੱਸਣਾ, ਕੀ ਇਹਦੇ ਵਿੱਚ ਦੇਖੋ। ਘਰ ਬੈਠੇ ਹੀ ਅਸੀਂ ਸੰਗਤ ਵੀ ਕਰ ਸਕਦੇ ਹਾਂ, ਚੰਗੀ ਸੰਗਤ ਅਸੀਂ ਮੋਬਾਈਲ ਦੇ ਵਿੱਚੋਂ ਵੀ ਦੇਖ ਸਕਦੇ ਹਾਂ। ਜਿੱਥੋਂ ਦੀ ਮਰਜ਼ੀ ਅਸੀਂ ਕਥਾ ਕੀਰਤਨ ਵੀ ਸੁਣ ਸਕਦੇ ਹਾਂ, ਜਿੱਥੋਂ ਦੇ ਵੀ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਘਰ ਬੈਠਿਆਂ ਕਰ ਸਕਦੇ ਹਾਂ। ਇਹ ਸਾਡੇ ਤੇ ਡਿਪੈਂਡ ਹੈ ਕਿ ਅਸੀਂ ਬੱਚੇ ਨੂੰ ਕਿਸ ਤਰ੍ਹਾਂ ਸੁਧਾਰਨਾ, ਕਿਸ ਤਰ੍ਹਾਂ ਕਿਹੜੇ ਰਾਹੇ ਪਾਉਣਾ। ਜੇਕਰ ਅਸੀਂ ਬੱਚਿਆਂ ਨੂੰ ਮਾੜੀ ਸੰਗਤ ਦੇ ਵਿੱਚ ਪਾ ਦਿੱਤਾ ਜਾਂ ਮਾੜੀਆਂ ਆਦਤਾਂ ਪਾ ਦਿੱਤੀਆਂ, ਬੱਚੇ ਅੱਜ ਕੱਲ੍ਹ ਮਾੜੀ ਸੰਗਤ ਬਾਹਰੋਂ ਨਹੀਂ ਸਿੱਖਦੇ, ਘਰ ਚੋਂ ਹੀ ਸਿੱਖ ਜਾਂਦੇ, ਕਿਉਂਕਿ ਅੱਜ ਕੱਲ੍ਹ ਬਾਹਰੋਂ ਸਿੱਖਣ ਨੂੰ ਕੁਝ ਨਹੀਂ ਮਿਲਦਾ। ਅੱਜ ਕੱਲ੍ਹ ਫੋਨਾਂ 'ਤੇ ਸਭ ਕੁਝ ਆ ਰਿਹਾ, ਜਿਹਦੇ ਨਾਲ ਬੱਚੇ ਵਿਗੜ ਰਹੇ ਹਨ। ਬੰਦਾ ਕਦੇ ਖਾਲੀ ਹੱਥ ਨਹੀਂ ਮੁੜਦਾ ਜੇਕਰ ਸਤਸੰਗ ਦੇ ਵਿੱਚ ਜਾਣਾ ਸ਼ੁਰੂ ਕਰ ਦੇਵੇ। ਨਹੀਂ ਸਤਸੰਗ 'ਚ ਜਾਇਆ ਜਾਂਦਾ, ਘਰ ਦੇ ਵਿੱਚ ਫੋਨ ਦੇ ਵਿੱਚ ਸਤਸੰਗ ਸਭ ਵਾਧੂ ਹੋ ਜਾਂਦੀ ਹੈ, ਉੱਥੇ ਕੁਝ ਨਾ ਕੁਝ ਪ੍ਰਾਪਤ ਜ਼ਰੂਰ ਹੁੰਦਾ। ਇੱਕ ਤਾਂ ਆਪਣਾ ਤੇ ਆਪਣੇ ਬੱਚਿਆਂ ਦਾ ਧਿਆਨ ਸੰਗਤ ਵੱਲ ਜਾਂਦਾ, ਦੂਸਰਾ ਜੇ ਸਤਸੰਗ ਵਿੱਚ ਨਹੀਂ ਜਾ ਸਕਦੇ ਤਾਂ ਆਪਣੇ ਟੀਵੀ ਤੇ ਮੋਬਾਈਲ ਤੇ ਰੋਜ਼ਾਨਾ ਕਥਾ ਕੀਰਤਨ ਸੁਣਨੀ ਸ਼ੁਰੂ ਕਰੋ, ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰੇ। ਇਸ ਕਰਕੇ ਹੀ ਬੜਾ ਬਦਲਾਅ ਆਵੇਗਾ। ਇਸ ਤੋਂ ਬਾਅਦ ਆਪਾਂ ਵੀ ਆਪਣੇ ਉਸ ਬੱਚੇ ਦੇ ਲਈ ਗੁਰਬਾਣੀ ਦਾ ਪਾਠ ਕਰੋ ਜਿਹਨੂੰ ਤੁਸੀਂ ਤੰਦਰੁਸਤੀ ਦੇਖਣਾ ਚਾਹੁੰਦੇ ਹੋ, ਤਰੱਕੀ ਕਰਦਾ ਦੇਖਣਾ ਚਾਹੁੰਦੇ ਹੋ, ਮਾੜੀ ਸੰਗਤ ਤੋਂ ਬਚਾਉਣਾ ਚਾਹੁੰਦੇ ਹੋ। ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਤੇ ਹੁਣ ਵਿਸਾਖੀ ਦਾ ਤਿਉਹਾਰ ਆਉਣ ਡਿਆ ਤੇ ਬੱਚਿਆਂ ਨੂੰ ਵਿਸਾਖੀ ਬਾਰੇ ਦੱਸੋ ਕਿਸ ਤਰ੍ਹਾਂ ਬੱਚਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਵਾਲੇ ਦਿਨ ਖਾਲਸਾ ਰੂਪ ਦਿੱਤਾ ਸੀ ਸਾਨੂੰ, ਸਿੰਘ ਤੇ ਕੌਰ ਨੂੰ ਸਾਜਿਆ ਸੀ, ਕਿਸ ਤਰ੍ਹਾਂ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। 1699 ਈਸਵੀ ਦੇ ਵਿੱਚ ਅਪ੍ਰੈਲ ਦੇ ਵਿੱਚ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਸਾਡੇ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਜਿਹਦੇ ਵਿੱਚ ਸਿੰਘ ਤੇ ਕੌਰ ਦੀ ਸਥਾਪਨਾ ਵੀ ਸਮਝ ਲਓ ਹੋਈ ਸੀਗੀ। ਇਸ ਤਰ੍ਹਾਂ ਹੀ ਜਿਹੜੀਆਂ ਮੇਰੀਆਂ ਬੀਬੀਆਂ ਭੈਣਾਂ ਨੇ, ਜੇਕਰ ਅੱਜ ਤੋਂ ਸਟਾਰਟ ਕਰਨ ਨਾ ਜਪਜੀ ਸਾਹਿਬ ਦਾ ਪਾਠ ਕਰਨਾ, ਕਹਿੰਦੇ ਆ ਵੀ 250 ਜਪਜੀ ਸਾਹਿਬ ਦੇ ਪਾਠ ਕਰੀਏ ਨਾ ਤਾਂ ਇੱਕ ਸੰਪੂਰਨ ਸਹਿਜ ਪਾਠ ਹੋ ਜਾਂਦਾ ਹੈ। ਤਾਂ 250 ਪਾਠ ਜਪਜੀ ਸਾਹਿਬ ਜੀ ਦੇ ਕਰਕੇ ਉਸ ਬੰਦੇ ਨੂੰ ਪ੍ਰੇਰਨਾ ਦੇਈਏ ਜਿਹਨੂੰ ਅਸੀਂ ਚੰਗੀ ਪ੍ਰੇਰਨਾ ਦੇਣਾ ਚਾਹੁੰਦੇ ਹਾਂ, ਕੋਈ ਚੰਗੀ ਗੱਲਬਾਤ ਸਮਝਾਉਣਾ ਚਾਹੁੰਦੇ ਹਾਂ। 250 ਜਪਜੀ ਸਾਹਿਬ ਜੀ ਦੇ ਪਾਠ ਕਰ ਸਕਦੇ ਹਾਂ, ਬਹੁਤ ਵਧੀਆ ਗੱਲ ਹੈ। ਚੌਪਈ ਸਾਹਿਬ ਜੀ ਦੀ ਬਾਣੀ ਪੜ੍ਹ ਲਓ, ਭਾਵ ਕਿ ਕਿਸੇ ਨਾ ਕਿਸੇ ਤਰੀਕੇ ਅਸੀਂ ਗੁਰਬਾਣੀ ਦੇ ਨਾਲ ਜੁੜਨਾ। 40 ਦਿਨ ਕਰਨੇ ਸ਼ੁਰੂ ਕਰ ਦਿਓ। ਇਹ ਤੁਸੀਂ ਮਿੱਥ ਕੇ ਕਰਨਾ ਸ਼ੁਰੂ ਕਰੋ ਵੀ ਕੋਈ ਨਾਗਾ ਨਹੀਂ ਪਾਉਣਾ। 40 ਦਿਨ ਲਗਾਤਾਰ ਅਸੀਂ ਜਪਜੀ ਸਾਹਿਬ ਜੀ ਦੇ ਪਾਠ ਕਰਨੇ ਆ। ਜੇਕਰ ਤੁਸੀਂ ਕਰਨਾ ਸਟਾਰਟ ਕਰੋ, ਕੋਈ ਜਪਜੀ ਸਾਹਿਬ ਦਾ ਬਹੁਤਾ ਵੱਡਾ ਪਾਠ ਨਹੀਂ। ਜੇਕਰ ਅੱਜ ਤੋਂ ਅਸੀਂ ਕਰਾਂਗੇ ਤਾਂ ਸਾਡਾ ਵਿਸਾਖੀ ਤੱਕ 250 ਜਪਜੀ ਸਾਹਿਬ ਜੀ ਦੇ ਪਾਠ ਜ਼ਰੂਰ ਹੋ ਜਾਣਗੇ। ਆਪਣੇ ਬੱਚੇ ਲਈ, ਆਪਣੇ ਕਿਸੇ ਭੈਣ ਭਰਾ ਦੇ ਲਈ ਜਪਜੀ ਸਾਹਿਬ ਜੀ ਦੇ ਪਾਠ ਕਰਨੇ ਆ, ਜਪਜੀ ਸਾਹਿਬ ਜੀ ਦੇ ਸ਼ੁਰੂ ਕਰ ਲਓ। ਚੌਪਈ ਸਾਹਿਬ ਜੀ ਦੇ ਕਰਨੇ ਆ, ਚੌਪਈ ਸਾਹਿਬ ਜੀ ਦੇ ਸ਼ੁਰੂ ਕਰ ਲਓ। ਸੁਖਮਨੀ ਸਾਹਿਬ ਜੀ ਦਾ ਸ਼ੁਰੂ ਕਰ ਲਓ, ਇੱਕ ਪਾਠ ਡੇਲੀ ਦਾ। ਕਿਉਂਕਿ ਗੁਰਬਾਣੀ ਦਾ ਪਾਠ ਆਪਾਂ ਜਿਹੜਾ ਵੀ ਕਰ ਲਈਏ ਨਾ, ਉਹਦੇ ਵਿੱਚ ਬਰਾਬਰ ਤਾਕਤ ਹੈ, ਬਰਾਬਰ ਪਾਵਰ ਹੈ। ਗੁਰੂ ਸਾਹਿਬ ਜੀ ਪ੍ਰਤੱਖ ਨੇ ਹਰ ਗੁਰਬਾਣੀ ਦੇ ਵਿੱਚ। ਕਦੇ ਵੀ ਮਨ ਦੇ ਵਿੱਚ ਇਹ ਸ਼ੰਕਾ ਨਹੀਂ ਕਰਨਾ ਕਿ ਇਹ ਪਾਠ ਦੇ ਵਿੱਚ ਜ਼ਿਆਦਾ ਤਾਕਤ ਹੈ ਅਤੇ ਉਸ ਪਾਠ ਦੇ ਵਿੱਚ ਜ਼ਿਆਦਾ ਤਾਕਤ ਹੈ। ਹਰ ਇੱਕ ਪਾਠ ਦੇ ਵਿੱਚ ਹਰ ਇੱਕ ਗੁਰਬਾਣੀ ਬਰੋਬਰ ਵਾ, ਬਰੋਬਰ ਤਾਕਤ ਹੈ। ਸਿਰਫ ਇੱਕ ਮਨ ਚਿੱਤ, ਇੱਕ ਮਨ ਇੱਕ ਚਿੱਤ ਹੋ ਕੇ ਤੁਸੀਂ ਗੁਰਬਾਣੀ ਪੜ੍ਹਨੀ, ਗੁਰਬਾਣੀ ਦੇ ਲੜ ਲੱਗਣਾ, ਸਾਡਾ ਗੁਰੂ ਦੇ ਉੱਤੇ ਭਰੋਸਾ ਹੋਣਾ ਚਾਹੀਦਾ ਤੇ ਇਸ ਤਰ੍ਹਾਂ ਕਰਕੇ ਸਾਡੇ ਵਾਹਿਗੁਰੂ ਜੀ ਸਾਡੇ ਤੇ ਬੇਅੰਤ ਤੇ ਅਪਾਰ ਕਿਰਪਾ ਸਾਡੀ ਝੋਲੀਆਂ ਦੇ ਵਿੱਚ ਭਰਨਗੇ, ਬਰਕਤਾਂ ਦੇ ਨਾਲ ਮੂੰਹੋਂ ਮੰਗੀਆਂ ਮੁਰਾਦਾਂ ਵੀ ਪੂਰੀਆਂ ਕਰਨਗੇ। ਅਤੇ ਆਪਾਂ ਜੋ ਖੁਸ਼ ਹੋ ਕੇ ਸਾਡੀ ਝੋਲੀ ਦੇ ਵਿੱਚ ਉਹ ਦਾਤਾਂ ਪਾਉਂਦੇ ਨੇ, ਉਹਨਾਂ ਦਾ ਕੋਈ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਜਨਮਾਂ ਜਨਮਾਂ ਤੇ ਕਰੋੜਾਂ ਦੇ ਪਾਪਾਂ ਨੂੰ ਵੀ ਸਾਡੇ ਗੁਰੂ ਪਾਤਸ਼ਾਹ ਬਖਸ਼ ਦਿੰਦੇ ਹਨ। ਆਪਣੇ ਬੱਚਿਆਂ ਦੇ ਲਈ, ਪਰਿਵਾਰ ਦੇ ਲਈ ਜਦੋਂ ਵੀ ਆਪਾਂ ਗੁਰਬਾਣੀ ਦਾ ਪਾਠ ਕਰਦੇ ਆ ਨਾ, ਤਾਂ ਮਨ ਦੇ ਵਿੱਚ ਕੋਈ ਵੀ ਵਹਿਮ ਭਰਮ, ਕੋਈ ਸ਼ੰਕਾ ਨਹੀਂ ਕਰਨਾ। ਬਸ ਆਪਣੇ ਸਮੇਂ ਦੇ ਹਿਸਾਬ ਦੇ ਨਾਲ ਕਰੋ। ਅੰਮ੍ਰਿਤ ਵੇਲਾ ਤਾਂ ਹਰ ਹਾਲ ਦੇ ਵਿੱਚ ਸਾਂਭਣਾ ਹੀ ਹੈ, ਕਿਉਂਕਿ ਅੰਮ੍ਰਿਤ ਵੇਲੇ ਤਾਂ ਸਾਨੂੰ ਛੂਟ ਹੀ ਨਹੀਂ ਮਿਲੀ। ਅੰਮ੍ਰਿਤ ਵੇਲੇ ਵਿੱਚ ਜੋ ਵੀ ਤੁਹਾਡਾ ਨੇਮ ਹੈ ਨਾ, ਉਸ ਤਰ੍ਹਾਂ ਨੇਮ ਨਿਭਾਉਣਾ। ਆਪਣੇ ਬੱਚਿਆਂ ਨੂੰ ਵੀ ਅੰਮ੍ਰਿਤ ਵੇਲੇ ਉਠਾਓ, ਗੁਰਬਾਣੀ ਦੇ ਨਾਲ ਜੋੜੋ। ਉੱਥੇ ਸਮੇਂ ਦਾ ਹਿਸਾਬ ਵੀ ਦੇਖ ਲਓ ਵੀ ਜੇ ਤੁਹਾਡੇ ਕੋਲ ਸਮਾਂ ਖੁੱਲ੍ਹਾ ਹੈ ਤਾਂ ਤੁਸੀਂ ਆਰਾਮ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ 1 ਘੰਟਾ, 1.5 ਘੰਟਾ, 2 ਘੰਟੇ ਤੁਸੀਂ ਗੁਰਬਾਣੀ ਪਾਠ ਕਰੋ ਤੇ ਨਾਲ ਸੁਖਮਨੀ ਸਾਹਿਬ ਜੀ ਦਾ ਵੀ ਪਾਠ ਕਰੋ। ਜੇਕਰ ਤੁਹਾਡੇ ਕੋਲ ਟਾਈਮ ਥੋੜ੍ਹਾ ਹੈ ਤਾਂ ਤੁਸੀਂ ਜਪਜੀ ਸਾਹਿਬ ਜੀ ਦਾ ਘੱਟੋ ਘੱਟ ਇੱਕ ਪਾਠ ਜ਼ਰੂਰ ਕਰਿਆ ਕਰੋ ਸਵੇਰ ਵੇਲੇ ਤੇ ਨਾਲ ਇੱਕ ਛੋਟਾ ਜਿਹਾ ਚੌਪਈ ਸਾਹਿਬ ਜੀ ਦਾ ਪਾਠ ਵੀ ਕਰਨਾ ਸ਼ੁਰੂ ਕਰੋ। ਉਸ ਨੂੰ 5-7 ਮਿੰਟ ਲੱਗਦੇ ਆ ਕਰਨ ਦੇ ਵਿੱਚ। ਜੇਕਰ ਤੁਸੀਂ ਇਹ ਸਭ ਕਰਨਾ ਸ਼ੁਰੂ ਕਰ ਦਿੱਤਾ ਤੇ ਤੁਹਾਡੇ ਘਰ ਦੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ